ਹਾਂਜੀ, ਨਿਸ਼ਾਨ ਦਿਖਾਇਓ ਜੀ, ਨਿਸ਼ਾਨ।
ਨਿਸ਼ਾਨ ਸਰ, ਇੱਧਰ, ਸਰ, ਇੱਧਰ।
ਹਾਂਜੀ ਸਰ, ਇੱਧਰ, ਸਰ, ਇੱਧਰ। ਹਾਂਜੀ, ਇੱਧਰ ਜੀ, ਇੱਧਰ ਸਰ, ਇੱਧਰ।
ਸਰ, ਅੱਗੇ ਆਇਓ ਥੋੜਾ ਥੋੜਾ ਅੱਗੇ ਸਰ, ਇੱਧਰ ਸਰ, ਦਿਖਾਇਓ ਸਰ, ਸਰ ਦਿਖਾ ਦਿਓ, ਦਿਖਾਓ ਸਰ, ਸਰ ਦਿਖਾ ਦਿਓ।
ਸਰ, ਕੀ ਕਹਿਣਾ ਚਾਹੁੰਦੇ ਹੋ? Vote ਪਾ ਕੇ ਆਏ ਹੋ ਸਰ?
ਅਸੀਂ ਕੰਪਲੇਂਟ ਕਰਤੀ, ਉਹਦੇ ਤੇ ਕੋਈ ਐਕਸ਼ਨ ਲੈਣਾ ਨਹੀਂ ਲੈਣਾ, ਉਹ ਇਲੈਕਸ਼ਨ ਕਮਿਸ਼ਨ ਦੇਖੇ। ਅੱਜ ਲੋਕਾਂ ਦੀ ਕਚਹਿਰੀ 'ਚ ਹੈ, ਲੋਕ ਉੱਥੇ ਜਦੋਂ ਬੈਲਟ ਮਸ਼ੀਨ ਤੇ ਆਣਗੇ, ਉਦੋਂ ਜਵਾਬ ਦੇਣਗੇ।
ਅੱਜ ਜੇਕਰ ਕਿਸੇ ਤਰੀਕੇ, ਕਿਉਂਕਿ ਤੁਸੀਂ ਬਾਰ-ਬਾਰ ਕਹਿ ਰਹੇ ਸੀਗੇ ਕਿ ਪੋਲਿੰਗ ਬੂਥਾਂ ਉੱਤੇ ਵੀ ਧੱਕੇਸ਼ਾਹੀ ਹੋ ਸਕਦੀ ਹੈ।
ਜੇ ਹੋਏਗੀ, ਅਸੀਂ ਖੜੇ ਹਾਂ ਅੱਗੇ।
ਜਿਸ ਤਰੀਕੇ ਦੇ ਨਾਲ
ਧੱਕੇ ਦਾ ਹਰ ਸਾਹਮਣਾ ਕਰਨ ਲਈ ਤਿਆਰ ਖੜੇ ਹਾਂ।
ਧੱਕੇ ਦਾ ਜਵਾਬ
ਬਿਲਕੁਲ ਦਿੱਤਾ ਜਾਏਗਾ।
ਪਿਆਰ ਨਾਲ?
ਧੱਕਾ ਨਹੀਂ ਬਿਲਕੁਲ ਸਹਿਣ ਕੀਤਾ ਜਾਏਗਾ।
ਪਿਆਰ ਨਾਲ?
ਜਿੱਥੇ ਜਿੱਥੇ ਧੱਕਾ ਹੋਏਗਾ, ਜਿਸ ਤਰੀਕੇ ਦਾ ਧੱਕਾ ਹੋਏਗਾ, ਉਸ ਤਰੀਕੇ ਦਾ ਹੀ ਜਵਾਬ ਆਏਗਾ।
ਆਸ਼ੂ ਜੀ, ਇਲੈਕਸ਼ਨ ਕਿੰਨੀ ਟਫ ਰਹੀ ਹੈ ਅਗਰ ਜ਼ਿਕਰ ਕਰਿਆ ਜਾਵੇ ਹੁਣ ਤੱਕ?
ਇਲੈਕਸ਼ਨ ਸਾਰੇ ਟਫ ਹੀ ਹੁੰਦੇ ਆ।
ਨਹੀਂ, ਜਿਮਨੀ ਚੋਣ ਦੇ ਵਿੱਚ ਕਹਿੰਦੇ ਸਰਕਾਰਾਂ ਦਾ ਬਹੁਤ ਜ਼ੋਰ ਲੱਗਦਾ
ਜ਼ੋਰ ਰਹਿੰਦਾ ਹੈ।
ਸਰਕਾਰ ਤਾਂ ਇਹ ਕਹਿੰਦੀ ਸੀਗੀ ਜਦੋਂ ਬਣੀ ਸੀਗੀ ਵੀ ਅਸੀਂ ਇੰਨੇ ਕੰਮ ਕਰਾਂਗੇ, ਸਾਨੂੰ Vote ਮੰਗਣ ਦੀ ਜ਼ਰੂਰਤ ਨਹੀਂ ਪਏਗੀ, ਤੇ ਹੁਣ Vote ਮੰਗਣ ਦੀ ਜਗ੍ਹਾ ਖੋਹਣ ਲੱਗੇ ਹੋਏ ਆ। ਐਦਾਂ ਸਰਕਾਰਾਂ ਦਾ ਕੰਮ ਕਰਨਾ ਦੱਸਦਾ ਵੀ ਉਹਨਾਂ ਦਾ ਦਿਵਾਲੀਆਪਨ ਹੈ। ਕੰਮ ਕੋਈ ਕੀਤਾ ਨਹੀਂ, ਇਸ ਕਰਕੇ ਲੋਕਾਂ ਤੋਂ Vote ਖੋਹੀ ਜਾ ਰਹੀ ਹੈ। ਇਲੈਕਸ਼ਨ ਜਿੱਤੇ ਨਹੀਂ ਜਾ ਰਹੇ, ਕੋਸ਼ਿਸ਼ ਹੋ ਰਹੀ ਹੈ ਇਲੈਕਸ਼ਨ ਲੁੱਟਣ ਦੀ, ਲੁੱਟੇ ਨਹੀਂ ਜਾਣਗੇ। ਇੱਥੇ ਜਾਗਦੀ ਜ਼ਮੀਰ ਵਾਲੇ ਲੋਕ ਨੇ ਪੰਜਾਬ ਦੇ ਔਰ ਖਾਸ ਤੌਰ ਤੇ ਲੁਧਿਆਣੇ ਦੇ, ਤੇ ਬੈਲਟ ਮਸ਼ੀਨ 'ਚ ਜਵਾਬ ਦੇਣਗੇ।
ਆਸ਼ੂ ਜੀ, ਐਮਸੀ ਤੋਂ ਲੈ ਕੇ ਮੰਤਰੀ ਤੱਕ ਸਫ਼ਰ ਤੈਅ ਕਰਿਆ ਇਸ ਹਲਕੇ ਤੋਂ, ਅੱਜ ਆਸਾਂ ਉਮੀਦਾਂ ਕਿੰਨੀਆਂ ਨੇ, ਉਹ ਵੀ ਬਾਈਪੋਲ ਇਲੈਕਸ਼ਨ?
ਕਿਉਂਕਿ ਇਸ ਨੂੰ ਸੈਮੀਫਾਈਨਲ ਵੀ
ਸੈਮੀਫਾਈਨਲ ਵੀ
ਇਹ ਸੈਮੀਫਾਈਨਲ ਹੈ ਕੀ ਹੈ, ਇਹ ਤੁਸੀਂ ਜਾਣੋ। ਇਹ ਇਲੈਕਸ਼ਨ ਇਹੋ ਜਿਹਾ ਇਲੈਕਸ਼ਨ ਹੈ, ਇਹ ਰੈਫਰੈਂਡਮ ਹੈ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਤੇ। ਅੱਜ ਲੋਕ ਆਪਣਾ ਫੈਸਲਾ ਦੇਣਗੇ।
ਤੇ ਭਾਰਤ ਭੂਸ਼ਣ ਆਸ਼ੂ ਸਾਡੇ ਨਾਲ ਹੈਗੇ ਨੇ ਇਸ ਵੇਲੇ।
ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ ਕਿ ਮੈਮ, ਅੱਜ ਕਿਸਮਤ ਦਾ ਫੈਸਲਾ ਉਮੀਦਵਾਰਾਂ ਦਾ, ਭਾਰਤ ਭੂਸ਼ਣ ਆਸ਼ੂ ਦੀ ਕਿਸਮਤ ਦਾ ਫੈਸਲਾ ਕਿਸ ਤਰੀਕੇ ਨਾਲ ਦੇਖਦੇ ਹੋ?
ਬਹੁਤ ਪਰਮਾਤਮਾ ਤੇ ਵਿਸ਼ਵਾਸ ਹੈ, ਲੋਕ ਆਸ਼ੂ ਜੀ ਨੂੰ ਪਿਆਰ ਦੇਣਗੇ ਔਰ ਅਰਦਾਸ ਹੈ ਕਿ ਸੁਖਾਵੇਂ ਮਾਹੌਲ 'ਚ ਇਲੈਕਸ਼ਨ ਹੋਵੇ।
ਕੱਲ ਰਾਤ ਕਿਹੋ ਜਿਹੀ ਗਈ?
ਕੱਲ ਰਾਤ ਔਖੀ ਗਈ। ਪੁਲਿਸ ਕਾਫੀ ਪੱਬਾਂ ਭਾਰ ਸੀ ਤੇ ਅਸੀਂ ਵੀ ਪੱਬਾਂ ਭਾਰ ਸੀ, ਲੋਕਾਂ ਦੇ ਘਰਾਂ ਤੱਕ ਸੀ, ਲੋਕਾਂ ਨੂੰ ਥ੍ਰੈਟ ਕਰਨ ਤੇ ਸੀ। ਸੋ ਅੱਜ ਦੇਖਦੇ ਹਾਂ ਵੀ ਪੁਲਿਸ ਨੂੰ ਪਰਮਾਤਮਾ ਸਤਬੁੱਧੀ ਦਿੰਦਾ ਆ, ਇਹ ਸਰਕਾਰ ਦੇ ਨਾਲ ਚੱਲਦੀ ਆ ਜਾਂ ਜਿਹੜੀ ਇਹ ਸਹੁੰ ਖਾਂਦੇ ਆ ਲੋਕਾਂ ਦੀ ਮਦਦ ਕਰਨ ਦੀ, ਆਪਣੀ ਡਿਊਟੀ ਦੇ ਪ੍ਰਤੀ ਜਵਾਬਦੇਹੀ ਦੀ, ਇਮਾਨਦਾਰੀ ਦੀ, ਉਹ ਨਿਭਾਉਂਦੇ ਆ ਕਿ ਸਰਕਾਰ ਦੇ ਹੱਥਾਂ ਦੀ ਕਠਪੁਤਲੀ ਬਣਦੇ ਆ।
ਜੀ, ਅੱਛਾ ਮੈਮ, ਓਵਰਆਲ ਕੰਪੇਨਿੰਗ ਦੇ ਦੌਰਾਨ ਕਿਹੋ ਜਿਹਾ ਸਮੇਂ ਰਿਹਾ, ਕਿਸ ਤਰੀਕੇ ਨਾਲ ਕੰਪੇਨਿੰਗ ਰਹੀ? ਕਿਉਂਕਿ ਕੰਪੇਨਿੰਗ ਖਤਮ ਹੋ ਚੁੱਕੀ ਹੈ, ਹੁਣ ਲੋਕਾਂ ਨੇ ਫੈਸਲਾ ਕਰਨਾ, ਪਰ ਕੰਪੇਨਿੰਗ ਆਪਣੇ ਵੱਲੋਂ ਕਿੱਦਾਂ ਦੀ ਰਹੀ?
ਸਾਡਾ ਕਰਮ ਸੀ ਕੰਪੇਨ ਕਰਨਾ, ਲੋਕਾਂ ਤੱਕ ਜਾਣਾ, ਉਹ ਅਸੀਂ ਕੀਤਾ। ਔਰ ਮੈਨੂੰ ਕਹਿੰਦੀ ਹਾਂ ਕਿ ਆਸ਼ੂ ਜੀ ਬਲੈਸਡ ਹੈ, 3 ਸਾਲਾਂ ਤੋਂ ਜਿਹੜੇ ਪੂਰੇ ਸਿਸਟਮ ਤੋਂ ਦੂਰ ਸੀ, ਫਿਰ ਵੀ ਇਹਨਾਂ 3 ਮਹੀਨਿਆਂ 'ਚ ਲੋਕੀ ਖੁੱਲ੍ਹ ਕੇ ਬਾਹਰ ਆਏ, ਲੋਕਾਂ ਨੇ ਬਹੁਤ ਪਿਆਰ ਦਿੱਤਾ, ਬਹੁਤ ਵਿਸ਼ਵਾਸ ਜਤਾਇਆ। ਉਹਦੇ ਲਈ ਮੈਂ ਸਾਰਿਆਂ ਦਾ ਹੀ ਧੰਨਵਾਦੀ ਹਾਂ ਔਰ ਉਸ ਪਰਮਾਤਮਾ ਦਾ ਸ਼ੁਕਰਾਨਾ ਵੀ ਕਰਦੀ ਹਾਂ।
ਅਹੰਕਾਰ, ਗੁੱਸਾ, ਇਹ ਬੜਾ ਇਸ ਵਾਰੀ ਇਲੈਕਸ਼ਨ 'ਚ ਦੇਖਣ ਨੂੰ ਮਿਲਿਆ।
ਅਹੰਕਾਰ 2 ਦਿਨਾਂ ਤੋਂ ਆਮ ਆਦਮੀ ਪਾਰਟੀ ਦਾ ਦਿਖ ਰਿਹਾ, ਜਿਹੜੀ ਸਾਰੀ ਪੁਲਿਸ ਨੂੰ ਅੱਗੇ ਲਗਾ ਕੇ ਵੀ ਅਸੀਂ ਹੀ ਹਿਟਲਰ ਆਏ ਜਾਂ ਕੀ ਆ, ਤੁਸੀਂ ਕੁਝ ਵੀ ਕਹਿ ਸਕਦੇ ਹੋ, ਲੋਕਾਂ ਨਾਲ ਧੱਕਾ ਕਰ ਰਹੀ ਹੈ। ਤੁਸੀਂ ਸਾਰਿਆਂ ਨੇ ਦੇਖਿਆ ਕੀ ਕੀ ਹੋ ਰਿਹਾ ਸੀਗਾ। ਪੁਲਿਸ ਦੀ ਗੱਡੀਆਂ ਰਾਸ਼ਨ ਵੰਡਵਾ ਰਹੀਆਂ ਹੈਗੀਆਂ। ਔਰ ਜਿਹੜਾ ਗੁੱਸਾ ਹੈਗਾ ਆ, ਉਹ ਕੱਲ੍ਹ ਤੁਸੀਂ ਦੇਖਿਆ ਕਿ ਆਸ਼ੂ ਜੀ ਦਾ ਗੁੱਸਾ ਲੋਕਾਂ ਲਈ ਹੈ, ਵਰਕਰਾਂ ਲਈ ਹੈ। ਜੇ ਉਹਨਾਂ ਨਾਲ ਕੋਈ ਵਧੀਕੀ ਕਰੇਗਾ ਤੇ ਹਰੇਕ ਨੂੰ ਗੁੱਸਾ ਆਉਣਾ ਜ਼ਰੂਰੀ ਹੈਗਾ ਆ। ਇਹ ਥੋੜ੍ਹਾ ਨਾ ਆ ਵੀ ਕੋਈ ਵੀ ਆ ਕੇ ਕਿਸੇ ਵੀ ਬੰਦੇ ਨੂੰ ਮਾਰ ਕੁੱਟ ਜਾਵੇ, ਫਿਰ ਉਹ ਬੰਦਾ ਹੀ ਗੁੱਸਾ, ਚੁੱਪ ਰਹਿਣਾ ਤਾਂ ਕੋਈ ਉਹ ਨਹੀਂ ਹੈਗਾ, ਬੋਲਣਾ ਚਾਹੀਦਾ ਨਾ।
ਬਿਲਕੁਲ। ਅੱਛਾ ਮੈਮ, ਅੱਜ ਦੇ ਦਿਨ ਨੂੰ ਕਿ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਅੱਜ ਦੇ ਦਿਨ ਨੂੰ ਲੈ ਕੇ ਲੋਕਾਂ ਨੂੰ?
ਮੈਂ ਲੋਕਾਂ ਨੂੰ ਇਹੀ ਅਪੀਲ ਕਰੂੰਗੀ ਵੀ ਆਉਣ, ਆਪਣੇ ਮਤ ਦਾ ਪ੍ਰਯੋਗ ਕਰਨ, Vote ਕਰਨ, ਇਲੈਕਸ਼ਨ ਪ੍ਰੋਸੈਸ ਦਾ ਹਿੱਸਾ ਬਣਨ। ਬਹੁਤ ਹੀ ਜ਼ਰੂਰੀ ਇਲੈਕਸ਼ਨ ਹੈ ਤੁਹਾਡੇ ਪੰਜਾਬ ਲਈ ਇਹ।